はい。

ਸਰ ਛੋਟਰੀਸ ਉਧਰ ਉੱਪਰ ਵੀ ਰਿਪੋਰਟ ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਜਿਹੜਾ ਆਪਣਾ ਯੁਧ ਨਸ਼ਾ ਵਿਰੁੱਧ ਦੀ ਸ਼ੁਰੂਆਤ ਹੋਈ ਹੈ 1 ਮਾਰਚ ਤੋਂ ਤੇ ਜਿਹੜਾ ਆਪਾਂ ਟੀਚਾ ਕੀਤਾ ਹੈ ਕਿ ਬਈ 31 ਮਈ ਤੱਕ ਜਿਹੜਾ ਨਸ਼ਾ ਮੁਕਤ ਪੰਜਾਬ ਆਪਾਂ ਬਣਾਉਣਾ ਹੈ ਉਹਦੇ ਤਹਿਤ ਹੀ ਸਾਡੀ ਸੀਆਈ ਦੀ ਟੀਮ ਐਸਪੀ ਆਪਣੇ ਜਿਹੜਾ ਸਿੰਘ ਡੀਐਸਪੀ ਇਨਵੈਸਟੀਗੇਸ਼ਨ ਗੁਰਿੰਦਰਪਾਲ ਨਾਗਰਾ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋ ਆਪਣੇ ਮਾ ਤੇ ਪੁੱਤ ਨੇ ਦਿनोई ਖੁਰ ਦੇ ਰਹਿਣ ਵਾਲੇ ਆ ਤੇ ਉਹ ਨਸ਼ੇ ਦਾ ਕਾਰੋਬਾਰ ਕਰਦੇ ਆ ਉਸ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਜਦੋਂ ਉੱਥੇ ਰੇਡ ਕੀਤੀ ਜਾਂਦੀ ਹੈ ਤੇ ਘਰੋਂ ਰੁਪਿੰਦਰ ਕੌਰ ਜਿਹੜੀ ਹੈ ਉਹ ਅरेस्ट ਕੀਤੀ ਜਾਂਦੀ ਹੈ ਤੇ ਉਹਦੇ ਪੋਜੈਸ਼ਨ ਦੇ ਵਿੱਚੋਂ 4 ਕਿਲੋ ਹੈਰੋਇਨ ਜਿਹੜੀ ਹੈ ਉਹ ਰਿਕਵਰ ਕੀਤੀ ਗਈ ਹੈ ਉਹ ਉਤੇ ਇਹ ਇਹ ਜਿਹੜੀ ਹੈਗੀ ਆ ਰੁਪਿੰਦਰ ਕੌਰ ਆਪਣੇ بیٹے ਗगनਪ੍ਰੀਤ ਦੇ ਨਾਲ ਰਲ ਕੇ ਇਹ ਦੋਵੇਂ ਨਸ਼ੇ ਦਾ ਕਾਰੋਬਾਰ ਕਰਦੇ ਸੀਗੇ ਇਹਨਾਂ ਦਾ ਜਿਹੜਾ ਘਰ ਹੈ ਤੇ ਪੈਲੀ ਹੈ ਉਹ ਤਕਰੀਬਨ 100 ਮੀਟਰ ਦੂਰ ਤਾਰਾ ਤੋਂ ਹੈ ਤਾਰ ਤੋਂ ਦੂਰ ਹੈ ਤੇ ਡਰੋਨ ਰਾਹੀਂ ਇਹ ਸਮਾਨ ਮੰਗਾਉਂਦੇ ਸੀਗੇ ਇਹਨਾਂ ਦੀ ਜਿਹੜੀ ਹੈ 4 ਕਿੱਲੇ ਪੈਲੀ ਹੈ ਦੋ ਲਾਈਨ ਤੋ ਤਾਰਾ ਤੋਂ ਪਾਰ ਦੋ ਤਾਰ ਤੋਂ ਇਸ ਇਸਲੇ ਪਾਸੇ ਇਹਦੇ ਆਪਣੀ ਪਿਆਲੀ ਦੇ ਵਿੱਚ ਹੀ ਇਹ ਡਰੋਨ ਰਾਈ ਸਮਾਨ ਮਗਾ ਕੇ ਸਟਵਾਂਦੇ ਹੁੰਦੇ ਸੀਗੇ ਤੇ ਗਾਂ ਫਿਰ ਜਿਹੜਾ ਇਹ ਕੋਡ ਹੈ ਇਹ ਅ ਅੱਗੇ ਵੰਡਣ ਦਾ ਕੰਮ ਕਰਦੇ ਸੀਗੇ ਇਹਨਾਂ ਦੇ ਕੋਲ ਕਮਾਈ ਦਾ ਹੋਰ ਕੋਈ ਜਰੀਆ ਨਹੀਂ ਹੈ ਜਿਹੜਾ ਇਹ ਮੁੰਡਾ ਜਿਹੜੀ ਲੇਡੀ ਫੜੀ ਹੈ ਇਹਦੇ ਇਹਦਾ ਹਸਬੰਡ ਉਹ ਵੀ ਨਸ਼ੇ ਦਾ ਆਦੀ ਹੈ ਨਸ਼ੇ ਕਰਦਾ ਹੈ ਤੇ ਇਹਨਾਂ ਤੇ ਜਿਹੜਾ ਘਰ ਬਾਰ ਇਹਨਾਂ ਨੇ ਚੰਗਾ ਬਣਾਇਆ ਹੋਇਆ ਹੈ ਅੱਗੇ ਆਪਾਂ ਇਹਨਾਂ ਦੀ ਡਿਟੇਲ ਨਿਕਲਵਾ ਕੇ ਇਸ ਤੇ ਜਿਹੜੀ ਹੋਰ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਸਖਤ ਤੋਂ ਸਖਤ ਜਿਹੜੀ ਕਾਰਵਾਈ ਆਪਾਂ ਕਰਾਂਗੇ ਸਪਲਾਈ ਚੇਨ ਕੀ ਰਹੀ ਸੀ ਇਹਨਾਂ ਦੀ ਕਿੱਥੇ ਹੁੰਦੀ ਸੀ ਕੁਝ ਫੇਪਰ ਇਹਦੇ ਹਜੇ ਦੇਖੋ ਰਿਕਵਰੀ ਹੋਈ ਆ ਥੋੜੇ ਦਿਨ ਪਹਿਲਾਂ ਤੇ ਜਿਹੜੇ ਤਫਤੀਸ਼ ਦਾ ਵਿਸ਼ਾ ਹੈ ਜਿਹੜੇ ਇਹਦੇ ਫੋਰਵਰਡ ਐਂਡ ਬੈਕਵਰਡ ਲਿੰਕੇਜਸ ਜਿਹੜੇ ਸੀਗੇ ਬੈਕਵਰਡ ਲਿੰਕੇਜ ਇਸ ਤੋਂ ਸਾਨੂੰ ਕਲੀਅਰ ਹੋਇਆ ਕਿ ਵੀ ਪਾਕਿਸਤਾਨ ਤੋਂ ਡਰੋਨ ਰਾਹੀਂ ਇਹ ਸਮਾਨ ਆਉਂਦਾ ਸੀਗਾ ਅੱਗੇ ਗਾਂ ਇਹ ਕਿਨੂੰ ਕਿਨੂੰ ਸਪਲਾਈ ਕਰਦੇ ਸੀਗੇ ਉਸ ਪੂਰੀ ਐ ਬਸ ਕੀਤਾ ਜਾਵੇਗਾ ਤੇ ਜਿਹੜੇ ਹੋਰ ਬਾਕੀ ਇਹਨਾਂ ਦੇ ਇਸ ਕੰਮ ਦੇ ਵਿੱਚ ਇਨਵੋਲ ਨੇ ਤੇ ਉਹਨਾਂ ਨੂੰ ਵੀ ਫੜ ਕੇ ਜਿਹੜਾ ਅੰਦਰ ਕੀਤਾ ਜਾਵੇਗਾ ਸਰ ਕਿੰਨੇ ਕਨਸਾਈਨਮੈਂਟ ਮੰਗਾ ਚੁੱਕੇ ਜੀ ਕਿੰਨੇ ਟਾਈਮ ਤੋਂ ਲੱਗੇ ਇਸ ਤੱਕ ਇਹ ਡਰੋਨ ਦਾ ਹੀ ਸਮਾਨ ਦੇ ਕੋਲ ਮੰਗਾ ਮੰਗਾਈ ਜਾ ਰਹੇ ਸੀਗੇ ਤੇ ਹੁਣ ਇਹ ਤੱਕ ਆਪਾਂ ਤਫਤੀਸ਼ ਦੌਰਾਨ ਦੇਖਾਂਗੇ ਕਿ ਭਈ ਇਸ ਤੋਂ ਕਿੰਨੇ ਚੇਅਰ ਤੋਂ ਭਈ ਆਸ ਤੋਂ ਕਿੰਨੇ ਕਿੰਨੀ ਕਨਸਾਈਨਮੈਂਟ ਆਈਆਂ ਤੇ ਉਹ ਕਿਨੂੰ ਕਿਨੂੰ ਵਾਗੇ ਵੰਡੀ ਗਈ ਹੈ ਉਹ ਸਾਰਾ ਦਾ ਸਾਰਾ ਤਫਤੀਸ਼ ਦੌਰਾਨ ਆਪਾਂ ਕਰਕੇ ਪੂਰੇ ਨੈਟਵਰਕ ਨੂੰ ਬਸਟ ਕਰਾਂਗੇ ਜੀ ਸਰ ਕਿੰਨੇ ਇਹ ਜਾਂ ਬਿਲੀਵਰੀ ਦਾ ਨਹੀਂ ਇਹਨਾਂ ਦੋਵਾਂ ਤੇ ਹੀ ਕੋਈ ਪਹਿਲਾ ਪਰਚੇ ਨਹੀਂ ਸੀਗੇ ਦੇਖੋ ਹੁਣ ਜਿਹੜੀ ਆਪਣੀ ਇਹ ਮੁਹਿੰਮ ਹੈ ਸਟਾਰਟ ਹੋਣ ਤੋਂ ਬਾਅਦ ਹਮ ਉਸ ਸਟੇਜ ਤੇ ਅਸੀਂ ਪਹੁੰਚ ਗਏ ਆ ਜਿਹੜੇ ਜਿਨ੍ਹਾਂ ਤੇ ਕੋਈ ਸ਼ੱਕ ਨਹੀਂ ਕਰਦਾ ਸੀਗਾ ਜਿਹੜੇ ਕੋਈ ਵਾਈਟ ਕਾਲਰ ਸੋ ਕਾਲਡ ਜਿਹੜੇ ਛੁਪ ਕੇ ਇਹ ਕੰਮ ਦੰਦਾ ਕਰਦੇ ਸੀਗੇ ਪੁਲਿਸ ਦੇ ਹੱਥ ਉਹਨਾਂ ਦੇ ਵੀ ਕਾਲਰ ਤੇ ਹੁਣ ਜਾ ਕੇ ਪੈਰੇ ਨੇ ਤੇ ਜਿਹੜੇ ਸ਼ਿਫਿਫਾਤੇ ਵੀ ਕੰਮ ਕਰਦੇ ਉਹਨਾਂ ਨੂੰ ਵੀ ਅਸੀਂ ਫੜ ਕੇ ਇਸ ਨਸ਼ਿਆ ਦੇ ਕੋਡ ਨੂੰ ਖਤਮ ਕਰਨ ਦਾ ਸੀ ਉਪਰਾਲਾ ਕੀਤਾ ਜੀ ਸਰ ਇੱਕ ਬਾਰਡਰ ਦੇ